ਦੁਬਈ ਦੇ ਵਿੱਚ ਫਸਿਆ ਪੰਜਾਬੀ ਨੌਜਵਾਨ ਜਿਸ ਦੇ ਲਈ ਹੁਣ ਰੋਂਦੇ-ਕਰਲਾਉਂਦੇ ਮਾਪੇ ਦਰਦ-ਦਰਦੀਆਂ ਠੂਕਰਾ ਖਾ ਰਹੇ ਨੇ ਤਾਂ ਵਿਦੇਸ਼ ਦੀ ਚੱਕਾ ਚੋਂ ਅਕਸਰ ਹੀ ਨੌਜਵਾਨਾਂ ਨੂੰ ਆਕਰਸ਼ਿਤ ਕਰਦੀ ਹੈ ਤੇ ਨੌਜਵਾਨ ਵੇਚ-ਵਟ ਕੇ ਵਿਦੇਸ਼ਾਂ ਵੱਲ ਨੂੰ ਤੁਰ ਪੈਂਦੇ ਨੇ ਅਜਿਹਾ ਹੀ ਸੁਪਨਾ ਲੈ ਕੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦਿਆਂ ਹੋਇਆਂ ਇਹ ਨੌਜਵਾਨ ਵਿਦੇਸ਼ ਗਿਆ ਸੀ ਤਾਂ ਦੁਬਈ ਦੇ ਵਿੱਚ ਇੱਕ ਸੜਕੀ ਹਾਦਸੇ ਦੇ ਵਿੱਚ ਇੱਕ ਸ਼ਖਸ ਦੀ ਜਾਨ ਚਲੀ ਜਾਂਦੀ ਹੈ ਤੇ ਉੱਥੇ ਟਰਾਲਾ ਚਲਾਉਣ ਵਾਲਾ ਹੁਸ਼ਿਆਰਪੁਰ ਦਾ 32 ਸਾਲਾ ਨੌਜਵਾਨ ਜਿਸ ਦੇ ਸਾਰੇ ਸੁਪਨੇ ਉਥੇ ਚੱਕਨਾਚੂਰ ਹੋ ਜਾਂਦੇ ਨੇ ਤੇ ਹੁਣ ਇਸ ਨੂੰ ਜੇਲ੍ਹ ਕੱਟਣੀ ਪੈ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਜੋ ਕਿ ਪਿੰਡ ਸੈਲਾ ਖੁਰਦ ਦਾ ਤੇ ਇਹ ਦੁਬਈ ਦੇ ਵਿੱਚ ਟਰਾਲਾ ਚਲਾਉਂਦਾ ਸੀ ਅਗਸਤ ਮਹੀਨੇ ਦੇ ਵਿੱਚ ਇੱਕ ਸੜਕੀ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੇ ਅਚਾਨਕ ਗੱਡੀ ਚੋਂ ਬਾਹਰ ਆਉਣ ਦੇ ਨਾਲ ਉਸ ਦੀ ਜਾਨ ਚਲੀ ਗਈ ਇਸ ਟਰਾਲੇ ਦੇ ਪਿਛਲੇ ਟਾਇਰਾ ਦੇ ਹੀਟਾਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤੇ 32 ਸਾਲਾ ਇਸ ਨੌਜਵਾਨ ਨੂੰ ਦੁਬਈ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਜੋ ਕਿ ਹੁਣ ਜੇਲ੍ਹ ਦੇ ਵਿੱਚ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਬਲੱਡ ਮਨੀ ਦੇ ਤੌਰ ਤੇ 70000 ਦ੍ਰਾਮ ਯਾਨੀ ਕਿ ਭਾਰਤੀ ਕਰੰਸੀ ਦੇ ਵਿੱਚ 12 ਲੱਖ ਰੁਪਏ ਬਣਦੇ ਨੇ ਇਹ ਜੁਰਮਾਨਾ ਹੈ ਜੇ ਜੁਰਮਾਨਾ ਨਹੀਂ ਦਿੱਤਾ ਤਾਂ ਉਸ ਨੂੰ ਸਜ਼ਾ ਹੋਵੇਗੀ ਤੇ ਜੇਲ੍ਹ ਭੇਜ ਦਿੱਤਾ ਜਾਣਾ ਜਿਸ ਨੂੰ ਲੈ ਕੇ ਮਾਪੇ ਹੁਣ ਪੰਜਾਬ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਮਦਦ ਦੀ गुहार ਲਗਾ ਰਹੇ ਨੇ ਮੇਰਾ ਬੇਟਾ ਸਿਰਵਿੰਦਰ ਬਾਨ ਜੀ 32 ਸਾਲ ਦਾ ਹਾਂ ਜੀ ਉਹ ਜੇਲ੍ਹ ਦੇ ਵਿੱਚ ਹੈਗਾ ਉਹਦੇ ਕੋਲ ਕੀ ਗਲਤੀ ਹੋ ਗਈ ਤੇ ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਦੇ ਦੁਆਰੇ ਭਾਰਤ ਸਰਕਾਰ ਪੰਜਾਬ ਸਰਕਾਰ ਤੋਂ ਕੀ ਉਮੀਦ ਅਪੀਲ ਕੀ ਹੈ ਹਾਂ ਜੀ ਬਸ ਇਹ ਰਿਕਵੈਸਟ ਕਰਦੇ ਹਾਂ ਕਿ ਸਾਡੇ ਮੇਰੇ ਬੱਚੇ ਨੂੰ ਸੁਣਾਣ ਵਿੱਚ ਸਾਡੀ ਹੈਲਪ ਕਰ ਲੋ ਹਾਂ ਜੀ ਕਿੰਨੀ ਕੁਮਾਰ ਅਰਵਿੰਦਰ ਜੀ ਐਸਵੇਦੇ ਅਰਵਿੰਦਰ 32 ਸਾਲ ਦਾ ਹਾਂ ਜੀ 32 ਸਾਲ ਦਾ ਹਾਂ ਜੀ ਕਦੋਂ ਕੁ ਗਿਆ ਸੀਗਾ ਜੀ ਦੁਬਈ ਹੂੰ ਜਿਵੇਂ ਬਰਬੀਚ ਗਿਆ ਸੀਗਾ ਫਰ ਬਰਬੀਚ ਗਿਆ ਸੀਗਾ ਤੇ ਉਹ ਮੋਨਾ ਕਿੰਨਾ ਕੁ ਸਰਮਾਇਆ ਜਿਹੜਾ ਕਿਉਂਕਿ ਤੁਸੀਂ ਸਾਰਾ ਪੂੰਜੀ ਜਿਹੜੀ ਲਗਾਤੀ ਉਹਨੂੰ ਭੇਡਣ ਤੇ ਤੁਹਾਡੇ ਹਸਬੰਦ ਨੇ ਦੱਸਿਆ ਹਾਂਜੀ ਤੇ ਇਸ ਵੇਲੇ ਕੀ ਹਾਲਾਤ ਨੇ ਕਿਦਾਂ ਦਿਨ ਕੱਟ ਰਹੇ ਹੋ ਤੇ ਬੜੀ ਕੀ ਨਾ ਤਾਂ ਸਾਡਾ ਮੂਹ ਬਹੁਤ ਮਾੜੀ ਆ ਹੂੰ ਬਸ ਮੇਰੇ ਬੱਚੇ ਨੂੰ ਮੇਰੇ ਸਾਡੀ ਹੈਲਪ ਕਰੋ ਸਭ ਮੇਰੇ ਬੱਚੇ ਨੂੰ ਬਾਰ ਕਢਾਓ ਜੀ ਹੁਣ ਚੋਂ ਦੇ ਵਿੱਚ ਬੈਠਾ ਸੀਗਾ ਕਿੰਨੇ ਬੱਚੇ ਆ ਇਹ ਕਿੰਨੇ ਪਰਿਵਾਰ ਵਿੱਚ ਆਪਣਾ ਪਰ ਹੈ ਕਿੰਨੇ ਹੈਗੇ ਆ ਹਾਂਜੀ ਇੱਕ ਬੰਦਾ ਗਾਕਾ ਹੈ ਕੋਈ ਦੋ ਚ ਹਾਂਜੀ ਠੀਕ ਹੈ ਦੂਜਾ ਬੰਦਾ ਠੀਕ ਹੈ ਜੀ ਦੂਜੇ ਬੇਟਾ ਕੀ ਕਾਰੋਬਾਰ ਕਿਸ ਤਰ੍ਹਾਂ ਬੰਦਾ ਵਾਲਾ ਉਹ ਆਪਣਾ ਕੰਮ ਕਰਦਾ ਹੈ ਹਾਂਜੀ ਠੀਕ ਹੈ ਪ੍ਰਾਈਵੇਟ ਹੀ ਕਰਦੀ ਹੈ ਹਾਂਜੀ ਹਾਂਜੀ ਠੀਕ ਹੈ ਕਰੋ ਹਾਂਜੀ ਜੀ ਤੁਹਾਡਾ ਕੀ ਨਾਮ ਹੈਗਾ ਜੀ ਮੇਰਾ ਨਾਮ ਦਵਿੰਦਰ ਸਿੰਘ ਹੈ ਸਾਲਾ ਮਲਕੀਤ ਸਿੰਘ ਜੀ ਇਹ ਕਿਥੋਂ ਦੇ ਕੁਛ ਨਹੀਂ ਕਿਹਾ ਤੁਸੀਂ ਪਿੰਡ ਮੇਰਾ ਸੈਲਾ ਕੋਲ ਗਿਲਹ ਖਿਆਲਪੁਰ ਤਸਵੀਰ ਲੈਸ਼ਾ ਕਰੋ ਇੱਕ ਹੀ ਵਾਕਿਆ ਹੋਇਆ ਕੌਣ ਤੁਹਾਡੇ ਲੱਗਦੇ ਹੈ ਕਿ ਇਹ ਕੀ ਕਹਾਣੀ ਹੈ ਕਟਛਦਾਂ ਮੇਰਾ ਬੇਟਾ ਰਵਿੰਦਰਮਾਨ ਜੀ ਜਿਹੜਾ 7-8 ਮਹੀਨੇ ਪਹਿਲਾਂ ਦਬਈ ਆਪੂਤਾਵੀ ਦੇ ਵਿੱਚ ਡਰਾਈਵਰ ਵੀਜੇ ਤੇ ਗਿਆ ਸੀ ਜੀ ਲਾਇਸੈਂਸ ਮੰਨਣ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ 2 ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਜੀ ਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਿਆ ਤਾਂ ਉਹਦੇ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਗੱਪਤ ਕਰ ਦਿੱਤਾ ਉਹ ਬੰਦਿਆ ਜਿਸ ਵੇਲੇ ਸੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਗਿਗਪੇ ਆ ਡਿਗਣ ਕਰਕੇ ਜੀ ਸਾਡੇ ਰਵਿੰਦਰ ਦੇ ਟੈ ਟੈਲੇ ਦੇ ਟੈਰਾਂ ਦੇ ਥੱਲੇ ਆ ਗਏ ਪਿਛਲੇ ਟੈਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ ਠੀਕ ਉਹ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜੀ ਮੌਤ ਹੋਈ ਉਹ ਦबई ਦੇ ਸੀਗਾ ਜੀ ਉਹ ਨਹੀਂ ਉਹ ਵੀ ਪੰਜਾਬੀ ਸੀਗਾ ਲੇਕਿਨ ਉਹਦਾ ਬਤ ਪਿੰਡ ਦਾ ਸਾਨੂੰ ਬਹੁਤਾ ਨਹੀਂ ਪਤਾ ਹੈਗਾ ਠੀਕ ਹੈ ਜੀ ਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈ ਜੀ ਇਹਦੀ 32 ਸਾਲ ਉਮਰ ਹੈ ਜੀ ਹੁਣ ਕੀ ਵਾਕਿਆ ਹੋਇਆ ਹੈਗਾ ਉਥੇ ਸਜ਼ਾ ਹੋਈ ਹੈ ਜਾਂ ਕੋਈ ਟ੍ਰਾਇਲ ਚੱਲ ਰਿਹਾ ਹੈ ਕੀ ਤੁਹਾਨੂੰ ਖਬਰ ਕੀ ਆਈ ਤੁਹਾਡੇ ਤੱਕ ਉਥੇ ਜੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਤੇ ਤੇਰਾ ਕਸੂਰ ਨਹੀਂ ਹੈ ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਂਦਾ ਸਾਡੇ ਦੇਜਾਪੂਣਾ ਜਿਹੜਾ ਕਰੂng ਦੇ ਅੰਤਾਲ ਤੋਂ ਤੈਨੂੰ 30% ਜਿਹੜਾ ਬਲੱਡ ਮਨੀ 70000 ਰਾਮ ਪਾਇਆ ਜਿਹਦਾ ਕਿ ਇੰਡੀਆ ਦੇ ਵਿੱਚ 17 ਲੱਖ ਰੁਪਏ ਦੇ ਕਰੀਬ ਬਣਦੇ ਆ ਤੇ ਇਹਨਾਂ ਇਹ ਪਲਾਨਮੈਂਟ ਪਾਈ ਜਾ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਹੀ ਭੇਜਿਆ ਹੈ ਵੀ ਅਗਰ ਤੁਸੀਂ ਬਲੱਡ ਮਨੀ ਨਹੀਂ ਦੇਂਦੇ ਤਾਂ ਇਹਨੂੰ ਅਸੀਂ ਹੋਰ ਛੇ ਡੀਲ ਦੇ ਅਪਟੀਚਰਫਟ ਕਰਕੇ ਉਹਨੂੰ ਅਸੀਂ ਸਫਲ ਰੂਪੀ ਕਰ ਸਕਦੇ ਹਾਂ ਠੀਕ ਹੈ ਜੀ ਤੇ ਹੁਣ ਕਿੰਦਾ ਕੀ ਮੁਸ਼ਕਲ ਆ ਰਹੀ ਹੈ ਕੀ ਬਲੱਡ ਮਨੀ ਦੇ ਵਿੱਚ ਭੇਟਣ ਦੇ ਵਿੱਚ ਹੈ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਮੁਸ਼ਕਲ ਪਹਿਲਾਂ ਤਾਂ ਇਹਦਾ ਹੈ ਜੀ ਮੈਂ ਜਿਸਲੇ ਭੇਜਵਾ ਉਸਨੇ ਵੀ ਕਰਜ਼ਾ ਲੈ ਕੇ ਭੇਜਿਆ ਸੀ ਕਿਉਂਕਿ ਮੇਰੇ ਕੋਲ ਇੰਨੀ ਨਾ ਕੋਈ ਜ਼ਮੀਨ ਜਾਇਦਾਦ ਨਾ ਕੋਈ ਖੁਸ਼ ਹੈ ਜੀ ਤੇ ਭੇਜਣ ਤੋਂ ਬਾਅਦ ਹਰੀ ਪਹਿਲੀ ਤਨਖਾਹ ਵੀ ਨਾ ਸੀ ਲਈ ਜਾਣ ਨੂੰ ਆ ਵਾਕਿਆ ਹੋ ਗਿਆ ਜੀ ਤੇ ਹੁਣ ਮੈਂ ਸਰਕਾਰੀ ਗੈਰ ਸਰਕਾਰੀ ਸਾਰੇ ਸੰਗਠਨਾਂ ਨੂੰ ਸਾਰੇ ਉੱਪਰ ਤੋਂ ਸੱਲੀ ਤੱਕ ਜੋ ਵੀ ਹੈ ਕੋਈ ਕਿਸੇ ਦਾ ਪ੍ਰਧਾਨ ਹੈ ਜੋ ਕੋਈ ਕੁਝ ਹੋਇਆ ਸਾਰਿਆਂ ਨੂੰ ਮੈਂ ਕੋਹਾਲਵਾਕ ਦੇਖਣੀ ਸਾਰਿਆਂ ਤੱਕ ਮੈਂ ਪਹੁੰਚ ਕਰਕੇ ਦੇਖ ਲਈ ਹੈ ਲੇਕਿਨ ਹਜੇ ਤੱਕ ਕਿਸੇ ਨੇ ਮੇਰੀ ਨਾ ਸਰਕਾਰ ਨੇ ਤੇ ਨਾ ਕਿਸੇ ਨੇ ਪ੍ਰਾਈਵੇਟ ادارے ਨੇ ਮੇਰੀ ਬਾਤ ਸੁਣੀ ਹੈ ਤੇ ਨਾ ਮੈਨੂੰ ਕੋਈ ਮਦਦ ਉਹਨਾਂ ਨੇ ਦਿੱਤੀ ਹੈ ਬਰਨ ਸਰਕਾਰੀ ਦੁਆਰੇ ਤੁਸੀਂ ਸਿਆਸਤਦਾਨਾਂ ਨੂੰ ਸਾਰਿਆਂ ਨੂੰ ਮਿਲਿਆ ਸਾਰਿਆਂ ਨੂੰ ਮਿਲਿਆ ਜੀ ਠੀਕ ਹੈ ਜੀ ਤੇ ਮੈਂ ਆਪਣਾ ਟੈਲੀਫੋਨ ਨੰਬਰ ਵੀ ਦਿੱਤਾ ਸੀ ਤੇ ਹੁਣ ਵੀ ਮੈਂ ਦੇ ਰਿਹਾ ਮੇਰਾ ਇਹ ਲਿਫੋ ਨੰਬਰ 97791 31167 ਹੈ ਇਹ ਵੀ ਪਤਾ ਲੱਗਿਆ ਮਾਨ ਸਾਹਿਬ ਵੀ ਉਹ ਤੁਹਾਡੀਆਂ ਵੀਡੀਓ ਜਿਹੜੀਆਂ ਤੁਸੀਂ ਦੁੱਖ ਦੇ ਵਿੱਚ ਬਣਾ ਕੇ ਅਪਲੋਡ ਕੀਤੀਆਂ ਜੀ ਲੋਕਾਂ ਨੇ ਕਹਿਣ ਤੇ ਵੀ ਚਲੋ ਕੋਈ ਮਦਦ ਹੋ ਸਕਦੀ ਸੰਸਥਾ ਦੇ ਨਜ਼ਰ ਪੈ ਸਕਦੀ ਆ ਤੇ ਉਹ ਵੀਡੀਓਜ਼ ਵੀ ਪਤਾ ਲੱਗਿਆ ਵੀ ਲੋਕ ਮਿਸਯੂਜ਼ ਕਰਕੇ ਤੇ ਕਮਾਈ ਕਰਨ ਹਾਂਜੀ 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 ਉਹ ਵੀਡੀਓ ਵੀ ਜਾਂ ਸਾਨੂੰ ਇੱਥੋਂ ਡਰਾ ਡਰਾ ਕੇ ਲੋਕਾਂ ਨੇ ਕਿਹਾ ਵੀ ਟਾਡੇ ਮੁੰਡੇ ਨੂੰ ਅਸੀਂ ਅਸੀਂ ਬਕੀਰ ਕਰਨਾ ਆ ਅਸੀਂ ਪੁਲਿਸ ਨੂੰ ਪੈਸਾ ਦੇਣਾ ਆ ਉਹ ਕਰਕੇ ਉਹਨਾਂ ਨੇ ਸਾਤੋਂ ਵੀ ਇੱਥੋਂ 60-70000 ਰੁਪਇਆ ਮੁਗਵਾ ਲਿਆ ਤੇ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਕੌਣ ਹੈ ਕਿਉਂਕਿ ਇਦਾਂ ਫੇ ਪਿੰਡਾਂ ਦੇ ਵਿੱਚ ਲੜਾਈ ਝੋੜੇ ਹੋਣਾ ਪੈਂਦੇ ਆ ਤੇ ਉਹ ਅੱਜ ਹੁਣ ਸਾਡਾ ਫੋਨ ਵੀ ਅਸੀਂ ਕਰਦੇ ਆ ਤਾਂ ਸਾਡੇ ਫੋਨ ਵੀ ਨਹੀਂ ਚੱਪਦੇ ਮਤਲਬ ਕਿ ਸਾਡੀਆਂ ਵੀਡੀਓ ਜਿਹੜੀਆਂ ਮਿਸ ਯੂਜ਼ ਕਰਕੇ ਉਹਨਾਂ ਨੇ ਕਿ ਕਿਸੇ ਬੰਦੇ ਨੇ 3-4 ਲੱਖ ਰੁਪਏ ਦਾ ਗਵਨ ਕੀਤਾ ਕਿਥੇ ਨਹੀਂ ਸਾਡੇ ਕੋਲੋਂ ਵੀ ਇੱਥੋਂ ਮਂਗਾ ਲਈ ਸਕੈਨਰ ਲਾ ਲਿਆ ਸੀ ਵੀਡੀਓ ਦੇ ਉੱਤੇ ਜਿਹਨਾਂ ਕੀਪਰ ਨੰਬਰ ਦਿੱਤਾ ਸੀ ਉਹ ਨੰਬਰ ਦਿੱਤਾ ਸੀ ਜੀ ਕਿਸੇ ਨੇ ਉਹਨੇ ਦਿੱਤਾ ਹੈ ਨੰਬਰ ਮਤਲਬ ਜਿੱਦਾਂ ਜਿਹੜੇ ਮੈਨੂੰ ਇੱਥੋਂ ਮਂਗਾਏ ਉਹਨੇ ਤਾਂ ਸਕੈਨਰ ਦੇ ਜਰੀਏ ਮਂਗਾਏ ਪਈ ਉੱਥੋਂ ਪੈਸੇ ਉਹਨੇ ਉੱਥੋਂ ਲੈ ਲਏ ਇੱਥੇ ਇੰਡੀਆ 'ਚ ਮੈਂ ਮੈਨੂੰ ਕਹਿੰਦਾ ਵੀ ਆ ਫਲਾਣੇ ਦੇ ਘਰ ਭੇਜ ਦੀ ਫਲਾਣੇ ਦੇ ਭੇਜ ਦੀ ਉਹ ਮੇਰੇ ਕੋਲ ਸਕਰੀਨਸ਼ਾਟ ਹੈ ਗਿਆ ਜੋ ਮੈਂ ਭੇਜਿਆ ਹੋਇਆ ਜਿੱਥੇ ਜਿੱਥੇ ਇਸ ਚਿੰਤਾ ਤੇ ਦੁੱਖ ਦੀ ਘੜੀ ਦੇ ਵਿੱਚ ਅ ਇਲਾਕੇ ਦੇ ਲੋਕ ਇਥੋਂ ਹੀ ਜਿਹੜੇ ਕੁਝ ਲੋਕ ਹੈਗੇ ਆ ਹਾਂ ਜੀ ਮੈਨੂੰ ਮਤਲਬ ਠੱਗਿਆ ਹੀ ਆ ਮੈਨੂੰ ਕੋਈ ਮੇਰਾ ਸਾਥ ਨਹੀਂ ਦਿੱਤਾ ਦੁੱਖ ਦੀ ਘੜੀ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਫਰਜ਼ ਬੰਦਾ ਹੀ ਅਸੀਂ ਉਹਨਾਂ ਤੇ ਇੰਨਾ ਵਿਸ਼ਵਾਸ ਕੀਤਾ ਕਿ ਉਹ ਸਾਡਾ ਇਹ ਕੰਮ ਕਰੂਗੇ ਲੇਕਿਨ ਉਹਨਾਂ ਨੇ ਵਿਸ਼ਵਾਸ ਤੋੜ ਕੇ ਸਾਡਾ ਹੀ ਪੈਸਾ ਬਰਬਾਦ ਕਰਤਾ ਹੁਣ ਅਸੀਂ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਟਦਾ ਤੇ ਵੀਡੀਓਜ਼ ਵੀ ਤੁਹਾਡੀਆਂ ਚਲਾ ਕੇ ਉੱਪਰ ਸਕੈਨਰ ਦਾ ਨੰਬਰ ਆਪਣੇ ਦੇ ਕੇ ਪੈਸਾ ਲੈ ਰਹੇ ਹਾਂ ਹਾਂ ਜੀ ਹਾਂ ਜੀ ਹਾਂ ਵੀਡੀਓ ਦੇ ਉੱਤੇ ਵੀ ਆਪਣੇ ਨੰਬਰ ਉੱਥੇ ਲੇ ਕੇ ਨਾ ਬਾਹਰ ਵੀ ਉੱਥੇ ਆਗੂਤਾਬੀ ਦੇ ਵਿੱਚ ਵੀ ਇੱਕ ਦੋ ਬੰਦਿਆਂ ਨੇ ਮਤਲਬ ਵੀਡੀਓ ਤੇ ਆਪਣੇ ਨੰਬਰ ਦੇ ਕੀ ਪੈਸਾ ਪੂਸਾ ਇਕੱਠਾ ਕਰਕੇ ਮੈਨੂੰ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਵੀ ਅਸੀਂ 8-9000 ਰਾਮ ਇਕੱਠਾ ਕਰ ਲਿਆ। ਦੂਸਰੇ ਦਿਨ ਤੋਂ ਬਾਅਦ ਫਿਰ ਫੋਨ ਚੱਕਣਾ ਬੰਦ ਕਰ ਦਿੱਤਾ। ਕੀ ਆਸ ਹੈਗੀ ਆ ਅਪੀਲ ਕੋ ਸਰਕਾਰਾਂ ਦੇ ਅੱਗੇ ਪਾਸ ਸਰਕਾਰ ਦਾ ਪੰਜਾਬ ਪ੍ਰੋਗਰਾਮ ਕੀ ਚਾਹਣਾ ਚਾਹੁੰਦੇ ਆ ਪੁੱਤ ਜੇਲ੍ਹ ਚ ਬੈਠਾ ਆ ਤੇ ਇਸ ਉਮਰ ਦੇ ਵਿੱਚ ਬਜ਼ੁਰਗ ਉਮਰ ਦੇ ਵਿੱਚ ਤੁਸੀਂ ਕਿਹੜਾ ਆ ਸੜਕਾਂ ਦੇ ਉੱਤੇ ਘੁੰਮ ਰਹੇ ਆ ਉਹਦੀ ਗੁਹਾਰ ਲਗਾ ਰਹੇ ਮਾਰੇ ਮੈਂ ਤਾਂ ਜਿਵੇਂ ਸਵੇਰ ਤੋਂ ਸ਼ਾਮ ਤੱਕ ਮਦਦ ਹੁੰਦੇ ਰਹੇ ਨੇ ਕਿ ਮੈਨੂੰ ਕੋਈ ਮਦਦ ਕਰੂਗਾ ਲੇਕਿਨ ਹਜੇ ਤੱਕ ਨਾ ਕਿਸੇ ਨੇ ਮੇਰੀ ਮਦਦ ਕੀਤੀ ਹੈ ਮੈਂ ਤਾਂ ਹੱਥ ਜੋੜ ਜੋੜ ਕੇ ਥੱਕ ਗਿਆ ਤੇ ਸਰਕਾਰ ਤੋਂ ਕੋਈ ਗੁਜ਼ਾਰਿਸ਼ ਉਮੀਦ ਹੋਵੇ ਕੋਈ ਉਮੀਦ ਨਹੀਂ ਹੈ ਜੀ ਮੈਂ ਸਾਰਿਆਂ ਨੂੰ ਮਿਲ ਕੇ ਦੇਖ ਲਿਆ ਹਰ ਇੱਕ ਬੰਦਾ ਇਹੀ ਕਹਿ ਦਿੰਦਾ ਅੱਜ ਨਹੀਂ ਤੁਸੀਂ ਕੱਲ ਨੂੰ ਕੱਲ ਨਹੀਂ ਪਰਸੋਂ ਰੋਜ਼ ਮਤਲਬ ਮੈਂ ਉੱਥੇ ਚਾਰ ਚਾਰ ਪੰਜ ਪੰਜ ਘੰਟੇ ਬਹਿ ਬਹਿ ਕੇ ਆਣਾ ਹੈ ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਕਿ ਤੂੰ ਤੈਨੂੰ ਅਸੀਂ ਆ ਲੈ ਤੈਨੂੰ ਇਹਨੇ ਪੈਸੇ ਲੈ ਲੈ ਤੂੰ ਜਾ ਕੇ ਆਪਣੇ ਬੇਟੇ ਨੂੰ ਛੁਡਾ ਲੈ ਜਾਂ ਕੁਝ ਕਰ ਭਾਰਤ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੂੰ ਫਰਿਆਦ ਕਰਨੀ ਚਾਹੂੰ ਮੈਂ ਤਾਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਬੱਚੇ ਨੂੰ ਛਡਾਇਆ ਜਾਵੇ ਕਿਉਂਕਿ ਉੱਥੇ ਹੀ ਗਵਰਨਮੈਂਟ ਨੇ ਸਿਰਫ ਇਹਨਾਂ ਨੂੰ ਬਲੱਡਮਾਰੀ ਪਾਈ ਹੋਈ ਹੈ ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ ਨਾ ਕੋਈ ਬਿਲੀਅਤ ਕੀਤੀ ਹੈ ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਹੈ ਤੇ ਆਪਣੀ ਗੱਡੀ ਚਲਾਸਾ ਦਾ ਲਾਇਸੈਂਸ ਬਿਲਕੁਲ ਠੀਕ ਹੈ ਦਾ ਤੇ ਕੰਮ ਕਰ ਸਕਦਾ ਹੈ ਯਾਰ